ਗੁਰਾਇਆ ਪੁਲਿਸ ਵੱਲੋਂ 50 ਗ੍ਰਾਮ ਹੈਰੋਇਨ ਅਤੇ 12 ਬੋਤਲਾਂ ਨਜਾਇਜ਼ ਸ਼ਰਾਬ ਸਮੇਤ ਦੋ ਮਹਿਲਾਵਾਂ ਨੂੰ ਕੀਤਾ ਗ੍ਰਿਫਤਾਰ। ਸਰਦਾਰ ਹਰਵਿੰਦਰ ਸਿੰਘ ਵਿਰਕ ਪੀਪੀਐਸ, ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ, ਸਰਬਜੀਤ ਰਾਏ ਪੀਪੀਐਸ ਦੇ ਦਿਸ਼ਾ ਨਿਰਦੇਸ਼ ਤਹਿਤ ਮਾੜੇ ਅਨਸਰਾਂ ਤੇ ਨਸ਼ਾ ਤਸਕਰਾਂ ਖਿਲਾਫ ਚਲਾਈ ਮੁਹਿੰਮ ਸਫਲਤਾ ਮਿਲੀ। ਜਾਣਕਾਰੀ ਦਿੰਦਿਆਂ ਐਸਐਚਓ ਸਿਕੰਦਰ ਸਿੰਘ, ਮੁੱਖ ਅਫਸਰ ਗੁਰਾਇਆ ਨੇ ਦੱਸਿਆ ਕਿ ਪੁਲਿਸ ਚੌਕੀ ਰੁੜਕਾ ਅਤੇ ਪੁਲਿਸ ਚੌਕੀ ਧੁਲੇਤਾ ਨੇ ਮਿਲ ਕੇ ਗੁਰਾਇਆ ਤੋਂ ਜੰਡਿਆਲਾ ਰੋਡ ਤੇ ਪਿੰਡ ਕਾਹਨਾ ਢੇਸੀਆਂ ਵਿਖੇ ਨਾਕਾ ਲਗਾਇਆ ਹੋਇਆ ਸੀ ਤੇ ਜੰਡਿਆਲਾ ਰੋਡ ਤੋਂ ਐਕਟਿਵਾ ਤੇ ਸਵਾਰ ਹੋ ਕੇ ਆਉਂਦੀ ਮਹਿਲਾ ਰੋਕਿਆ ਤਾਂ ਮਹਿਲਾ ਪੁਲਿਸ ਮੁਲਾਜ਼ਮਾਂ ਨੇ ਐਕਟਿਵਾ ਸਵਾਰ ਦੀ ਤਲਾਸ਼ੀ ਲਈ ਉਸ ਕੋਲੋਂ 50 ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਸ ਦੀ ਸੰਦੀਪ ਕੁਮਾਰੀ ਉਰਫ ਸ਼ੀਲਾ, ਜੋ ਨੂਰਮਹਿਲ ਦੀ ਰਹਿਣ ਵਾਲੀ ਹੈ ਤੇ ਇਸ ਦਾ ਪਿਛੋਕੜ ਤਸਕਰਾਂ ਨਾਲ ਸੰਬੰਧਿਤ ਹੈ ਅਤੇ ਪੁਲਿਸ ਵੱਲੋਂ ਪੀਓ ਕਰਾਰ ਹੋਈ ਸੀ ਤੇ ਐਸਆਈ ਬਾਵਾ ਸਿੰਘ ਨੇ ਪੁਲਿਸ ਪਾਰਟੀ ਸਮੇਤ ਅੱਟਾ ਪੁਲੀ ਵੱਲ ਨੂੰ ਗਸ਼ਤ ਕਰ ਰਹੇ ਸਨ ਤਾਂ ਸ਼ੱਕ ਦੇ ਆਧਾਰ ਤੇ ਔਰਤ ਦੀ ਪੁੱਛਗਿੱਛ ਦੌਰਾਨ 7500 ਐਮਐਲ ਨਜਾਇਜ਼ ਸ਼ਰਾਬ ਬਰਾਮਦ ਹੋਈ, ਜਿਸ ਦੀ ਪਹਿਚਾਣ ਊਸ਼ਾ ਪਤਨੀ ਸਤਨਾਮ ਸ਼ਾਮਲ ਵਾਸੀ ਗਹੌਰ, ਥਾਣਾ ਗੁਰਾਇਆ, ਜਲੰਧਰ ਵਜੋਂ ਹੋਈ। ਇਨ੍ਹਾਂ ਕਾਬੂ ਕਰਕੇ ਐਨਡੀਪੀ ਐਕਟ ਤਹਿਤ ਮੁਕੱਦਮਾ ਦਰਜ ਕਰਕੇ ਮਾਣਯੋਗ ਅਦਾਲਤ ਵਿੱਚ ਪੇਸ਼ ਕਰਨ ਉਪਰੰਤ ਪੁਲਿਸ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾਵੇਗੀ। ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਵਿਸ਼ੇਸ਼ ਰਿਪੋਰਟ।
ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਆ, ਉਸ ਤਹਿਤ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਵਿੰਦਰ ਸਿੰਘ ਵਿਰਕ ਅਤੇ ਐਸਪੀਡੀ ਸਰਬਜੀਤ ਰਾਏ ਜੀ ਔਰ ਸਰਵਣ ਸਿੰਘ ਬੱਲ ਡੀਐਸਪੀ ਫਿਲੌਰ ਸਾਹਿਬ ਦੀ ਰਹਿਨੁਮਾਈ ਹੇਠ ਸਾਰੇ ਇਲਾਕੇ ਵਿੱਚ ਨਾਕਾਬੰਦੀ ਕੀਤੀ ਹੋਈ ਸੀ। ਇਹਦੇ ਵਿੱਚ ਸਾਨੂੰ ਬਹੁਤ ਹੀ ਇੱਕ ਵੱਡੀ ਸਫਲਤਾ ਹਾਸਲ ਹੋਈ, ਜਦੋਂ ਕਿ ਚੌਂਕੀ ਇੰਚਾਰਜ ਧੁਲੇਤਾ ਔਰ ਚੌਂਕੀ ਇੰਚਾਰਜ ਰੁੜਕਾ ਕਲਾਂ ਨੇ ਮਿਲ ਕੇ ਜਿਹੜਾ ਕਾਹਨਾ ਢੇਸੀਆਂ ਲਾਗੇ ਜਿਹੜੀ ਆ ਬੰਡਾਲਾ ਰੋਡ ਤੇ ਨਾਕਾਬੰਦੀ ਕੀਤੀ ਹੋਈ ਸੀ। ਇੱਕ ਸਕੂਟਰੀ ਦੇ ਉੱਤੇ ਇੱਕ ਜਨਾਨੀ ਜਿਹੜੀ ਆ ਉਹ ਆ ਰਹੀ ਸੀਗੀ, ਉਹਦੇ ਕੋਲੋਂ ਜਿਹੜੀ ਆ 50 ਗ੍ਰਾਮ ਸਾਨੂੰ ਹੈਰੋਇਨ ਬਰਾਮਦ ਹੋਈ ਜਿਹੜੀ ਆ। ਉਹਦੀ ਸਕੂਟਰੀ ਸਮੇਤ ਜਿਹੜਾ ਉਹਦਾ ਰੋਕ ਕੇ ਨਾਂ ਪਤਾ ਪੁੱਛਿਆ, ਉਹਦਾ ਨਾਮ ਆ ਸੰਦੀਪ ਕੁਮਾਰ ਏਲੀਅਸ ਸੀਪਾ, ਵਾਸੀ ਨੂਰਮਹਿਲ ਦੀ ਰਹਿਣ ਵਾਲੀ ਆ। ਇਹ ਬੇਸਿਕਲੀ ਸਮਗਲਰ ਆ ਔਰ ਇਹਦਾ ਜਿਹੜਾ ਪਰਿਵਾਰਕ ਪਿਛੋਕੜ ਆ, ਉਹ ਵੀ ਸਮਗਲਰਾਂ ਨਾਲ ਜੁੜਿਆ ਹੋਇਆ ਆ ਔਰ ਇਹ ਉੱਥੋਂ ਭਗੌੜੀ ਸੀਗੀ। ਇਹਨੂੰ ਇੱਥੋਂ ਅਸੀਂ ਗ੍ਰਿਫਤਾਰ ਕਰਕੇ ਇਹਦੇ ਕੋਲੋਂ 50 ਗ੍ਰਾਮ ਹੈਰੋਇਨ ਜਿਹੜੀ ਆ ਉਹ ਬਰਾਮਦ ਕੀਤੀ ਆ। ਇਸੇ ਤਰ੍ਹਾਂ ਇੱਕ ਹੋਰ ਨਾਕਾਬੰਦੀ ਦੌਰਾਨ ਜਿਹੜਾ ਹੈਗਾ ਸੁਰਿੰਦਰ ਮੋਹਨ ਏਐਸਆਈ ਵੱਲੋਂ ਊਸ਼ਾ ਰਾਣੀ, ਪਿੰਡ ਘਹੌਰ ਦੀ ਰਹਿਣ ਵਾਲੀ ਆ, ਇਹ ਸਾਡੀ ਲਿਸਟਡ ਦੋਸ਼ੀ ਸੀਗੀ, ਪੈਡਲਰ ਸੀਗੀ, ਇਹ ਭੱਜੀ ਹੋਈ ਸੀ, ਜਿਹਨੂੰ ਇਹਨਾਂ ਨੇ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਜਿਹੜੀਆਂ ਹੈਗੀਆਂ 12 ਬੋਤਲਾਂ ਦੇਸੀ ਸ਼ਰਾਬ ਬਰਾਮਦ ਕੀਤੀ ਆ। ਉਹਦੇ ਖਿਲਾਫ ਵੀ ਮੁਕੱਦਮਾ ਨੰਬਰ 81 6114 ਐਕਸਾਈਜ਼ ਐਕਟ ਦਾ ਉਹ ਦਰਜ ਰਜਿਸਟਰ ਕੀਤਾ ਗਿਆ ਆ।
ਇਹ ਹੈਰੋਇਨ ਲੈ ਕੇ ਆਈ ਹੈ ਜੀ, ਕਿੱਥੋਂ ਲੈ ਕੇ ਆਈ, ਕਿੱਥੇ ਇਹਨੇ ਦੇਣੇ ਸੀ, ਪਹਿਲਾਂ ਕਿੰਨੇ ਕੁ ਮਾਮਲੇ ਦਰਜ ਹੈ ਇੱਥੇ?
ਇਹਦੇ ਖਿਲਾਫ ਪਹਿਲੋਂ ਵੀ ਕਾਫੀ ਜ਼ਿਆਦਾ ਮੁਕੱਦਮੇ ਦਰਜ ਨੇ ਔਰ ਇਹਨੇ ਇਹ ਜਿਹੜੀ ਹੈਰੋਇਨ ਫੜੀ ਆ, ਇਹਦੇ ਸਬੰਧ 'ਚ ਅਸੀਂ ਤਫਤੀਸ਼ ਜਾਰੀ ਆ। ਇਹਦੇ ਲਿੰਕ ਤਰਨਤਾਰਨ ਨਾਲ ਜੁੜਦੇ ਲੱਗਦੇ ਨੇ ਸਾਨੂੰ, ਤੇ ਪੁੱਛਗਿੱਛ ਜਾਰੀ ਆ। ਕੋਈ ਵੱਡੀ ਉਪਲਬਧੀ ਕਰਾਂਗੇ ਅੱਗੇ ਹੀ ਚਲਾ ਕੇ ਆਪਰੇਸ਼ਨ ਨੂੰ।
ਜਿਹੜੀ ਸਕੂਟੀ ਆ ਉਹ ਇਹਦੀ ਆਪਣੀ?
ਹਾਂ, ਸਕੂਟਰੀ ਇਹਨੇ ਆਪਣੀ ਖਰੀਦੀ ਹੋਈ, ਉਹਦੇ ਬਾਰੇ ਵੀ ਅਸੀਂ ਵੈਰੀਫਾਈ ਕਰਾਂਗੇ ਕਿ ਕਿੱਥੋਂ ਖਰੀਦੀ ਇਹਨੇ, ਕਿੱਥੋਂ ਪੈਸੇ ਲਏ ਇਹਨੇ।